ਸੈਮੂਅਲ ਮਸੀਹ, ਸੈਮ ਪੁੱਤਰ ਜਸਪਾਲ ਸਿੰਘ, ਤੇ ਇਹ ਵਾਰਡ ਨੰਬਰ ਛੇ ਫਤਿਹਗੜ ਚੂੜੀਆਂ ਦਾ ਰਹਿਣ ਵਾਲਾ ਜੀ ਇਹ। ਔਰ ਇਹ ਤਿੰਨ ਬੰਦੇ ਜਿਹੜੇ ਹੈਗੇ ਆ, ਇਹ ਪੰਜ ਕਿਲੋ ਹੀਰੋਇਨ ਦੇ ਨਾਲ ਜਿਹੜੀ ਹੈ ਬਰਾਮਦ ਇਹ ਇਹਨਾਂ ਕੋਲੋਂ ਕੀਤੀ ਗਈ ਹੈ।
ਕਰੋੜਾਂ ਰੁਪਿਆ ਦਾ ਜਿਹੜਾ ਵਾ ਸਮਾਨ ਫੜਿਆ ਗਿਆ, ਕੀ ਇੱਥੇ ਕਿੱਦਣ ਦਾ ਘਰੋਂ ਗਿਆ ਸੀ?
ਇਹ ਪਰਸੋਂ ਗਿਆ ਘਰੋਂ, ਕਹਿੰਦਾ ਮੈਂ ਜਨਮ ਦਿਨ ਤੇ ਚੱਲਿਆ ਵਾਂ। ਜਨਮ ਦਿਨ ਤੇ ਗਿਆ, ਮੁੜ ਕੇ ਘਰ ਨਹੀਂ ਆਇਆ।
ਬੇਟਾ ਹੈ ਆਹ ਸਾਡਾ ਘਰ ਜੀ। ਅਜੇ ਕਰਜ਼ਾ ਦੇਣਾ ਹਲੇ। ਸਾਨੂੰ ਨਹੀਂ ਪਤਾ, ਮੰਨ ਲਓ ਕਿ ਉਦੋਂ ਜਦੋਂ ਇਹ ਗਿਆ ਹੈਗਾ ਤੇ ਰਾਤ ਗਿਆ ਜੀ। ਸੈਮ ਇਹਦਾ ਨਾਮ ਹੈ।
ਅਸੀਂ ਤੇ ਆਹ ਕੰਮ ਬਸ ਵੀ ਕੀਤੇ ਆ, ਮਿਹਨਤ ਦੇ ਨਾਲ ਅਸੀਂ ਤੇ ਡੇ ਆ। ਕੰਮ ਕਰੀਦਾ ਲੋਕਾਂ ਦਾ ਘਰਾਂ ਦਾ, ਪੋਚੇ ਲਾਈਦੇ ਆ, ਦਿਹਾੜੀ ਜਾਂਦਾ ਵਾ, ਦਿਹਾੜੀ ਕਰਕੇ ਆਉਂਦਾ, ਫੇਰ ਅਸੀਂ ਰੋਟੀ ਰਾਤ ਨੂੰ ਬਣਾਉਂਦੇ ਆ।
ਅੰਮ੍ਰਿਤਸਰ ਪੁਲਿਸ ਦਾ ਵੱਡਾ ਖੁਲਾਸਾ, ਫਤਿਹਗੜ ਚੂੜੀਆਂ ਦੇ ਨੌਜਵਾਨ ਸਮੇਤ ਤਿੰਨਾਂ ਕੋਲੋਂ ਫੜੀ ਪੰਜਾਹ ਕਰੋੜ ਦੀ ਹੈਰੋਇਨ। ਮਾਂ ਦਾ ਕਹਿਣਾ, ਲੋਕਾਂ ਦੇ ਘਰਾਂ 'ਚ ਪੋਚੇ ਲਾ ਕੇ ਕਰਦੀ ਹੈ ਗੁਜ਼ਾਰਾ, ਪੰਜਾਹ ਕਰੋੜ ਅਸੀਂ ਕਿੱਥੋਂ ਲੈ ਕੇ ਆਉਣੇ ਸੀ। ਭੈਣ ਅਤੇ ਮਾਂ ਦਾ ਰੋ ਰੋ ਕੇ ਬੁਰਾ ਹਾਲ, ਪੁਲਿਸ ਸਾਡੇ ਨਾਲ ਇਨਸਾਫ ਕਰੇ, ਕਿਹਾ ਪਰਿਵਾਰਕ ਮੈਂਬਰਾਂ। ਬੀਤੇ ਕੱਲ ਅੰਮ੍ਰਿਤਸਰ ਪੁਲਿਸ ਦਿਹਾਤੀ ਦੇ ਐਸਪੀ ਇਨਵੈਸਟੀਗੇਸ਼ਨ ਹਰਿੰਦਰ ਸਿੰਘ ਗਿੱਲ ਨੇ ਪ੍ਰੈਸ ਕਾਨਫਰੰਸ ਦੱਸਿਆ ਕਿ ਥਾਣਾ ਘਰਿੰਡਾ ਪੁਲਿਸ ਵੱਲੋਂ ਤਿੰਨ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਹੈ, ਜਿਨ੍ਹਾਂ ਕੋਲੋਂ ਪੰਜ ਕਿਲੋ ਤੋਂ ਵੱਧ ਹੈਰੋਇਨ ਬਰਾਮਦ ਕੀਤੀ ਗਈ ਹੈ। ਉਹਨਾਂ ਦੱਸਿਆ ਕਿ ਥਾਣਾ ਘਰਿੰਡਾ ਨੂੰ ਗੁਪਤ ਸੂਚਨਾ ਮਿਲੀ ਸੀ ਕਿ ਦਿਲਬਾਗ ਸਿੰਘ ਉਰਫ ਜਾਜਾ, ਅਰਸ਼ਦੀਪ ਸਿੰਘ ਉਰਫ ਅਰਸ਼ ਅਤੇ ਸੈਮੂਅਲ ਮਸੀਹ ਮਿਲ ਕੇ ਹੈਰੋਇਨ ਵੇਚਣ ਦਾ ਧੰਦਾ ਕਰਦੇ ਹਨ, ਜੋ ਕਿ ਤਿੰਨੇ ਪਿੰਡ ਮੋਦੇ ਤਨੋਏ ਸਾਈਡ ਤੋਂ ਡਿਫੈਂਸ ਡਰੇਨ ਦੇ ਨਾਲ-ਨਾਲ ਪਟਰੀ ਰਸਤੇ ਮੋਟਰਸਾਈਕਲ ਤੇ ਸਵਾਰ ਹੋ ਕੇ ਭਾਰੀ ਮਾਤਰਾ 'ਚ ਹੈਰੋਇਨ ਦੀ ਖੇਪ ਲੈ ਕੇ ਅਟਾਰੀ ਸਾਈਡ ਨੂੰ ਆ ਰਹੇ ਹਨ, ਜਿਸ ਤੇ ਤੁਰੰਤ ਕਾਰਵਾਈ ਕਰਦਿਆਂ ਮੁੱਖ ਅਫਸਰ ਥਾਣਾ ਘਰਿੰਡਾ ਵੱਲੋਂ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ, ਜਿਨ੍ਹਾਂ ਕੋਲੋਂ ਪੰਜ ਕਿਲੋ ਹੈਰੋਇਨ, ਦਸ ਹਜ਼ਾਰ ਰੁਪਏ ਡਰੱਗ ਮਨੀ, ਤਿੰਨ ਮੋਬਾਈਲ ਫੋਨ ਅਤੇ ਇੱਕ ਸਪਲੈਂਡਰ ਮੋਟਰਸਾਈਕਲ ਬਰਾਮਦ ਕੀਤਾ ਹੈ ਅਤੇ ਇਹਨਾਂ ਵਿਰੁੱਧ ਮਾਮਲਾ ਦਰਜ ਕਰ ਲਿਆ ਗਿਆ ਹੈ। ਫਤਿਹਗੜ੍ਹ ਚੂੜੀਆਂ ਦੇ ਸੈਮੂਅਲ ਮਸੀਹ ਦਾ ਪਰਿਵਾਰ ਸਦਮੇ 'ਚ, ਮਾਂ ਅਤੇ ਭੈਣ ਦਾ ਰੋ ਰੋ ਕੇ ਬੁਰਾ ਹਾਲ, ਕਿਹਾ ਸਾਡਾ ਲੜਕਾ ਅਜਿਹੇ ਕੰਮਾਂ 'ਚ ਨਹੀਂ ਸੀ, ਪੁਲਿਸ ਸਾਡੇ ਨਾਲ ਇਨਸਾਫ ਕਰੇ। ਅੰਮ੍ਰਿਤਸਰ ਪੁਲਿਸ ਵੱਲੋਂ ਗ੍ਰਿਫਤਾਰ ਕੀਤੇ ਗਏ ਫਤਿਹਗੜ੍ਹ ਚੂੜੀਆਂ ਸੈਮੂਅਲ ਮਸੀਹ ਪੁੱਤਰ ਜਸਪਾਲ ਮਸੀਹ ਬਦੋਆ ਰੋਡ ਨਜ਼ਦੀਕ ਪੁਲਿਸ ਸਟੇਸ਼ਨ ਫਤਿਹਗੜ੍ਹ ਚੂੜੀਆਂ ਦੇ ਪਰਿਵਾਰਕ ਮੈਂਬਰਾਂ ਨੇ ਭਰੇ ਮਨ ਨਾਲ ਦੱਸਿਆ ਕਿ ਉਹਨਾਂ ਦੇ ਬੱਚੇ ਨੂੰ ਕੋਈ ਵਰਗਲਾ ਕੇ ਲੈ ਗਿਆ ਸੀ, ਜਿੱਥੋਂ ਉਸ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਉਹਨਾਂ ਦੱਸਿਆ ਕਿ ਉਹ ਤਾਂ ਲੋਕਾਂ ਦੇ ਘਰਾਂ 'ਚ ਕੰਮ ਕਰਕੇ ਗੁਜ਼ਾਰਾ ਕਰਦੇ ਹਨ ਅਤੇ ਸਾਡੇ ਕੋਲ ਪੰਜਾਹ ਕਰੋੜ ਕਿੱਥੋਂ ਆਉਣਾ ਸੀ। ਉਹਨਾਂ ਨੇ ਕਿਹਾ ਕਿ ਸਾਡੇ ਸਿਰ ਕਰਜ਼ੇ ਦੀ ਪੰਡ ਹੈ ਅਤੇ ਦਿਹਾੜੀ ਕਰਕੇ ਆਪਣਾ ਗੁਜ਼ਾਰਾ ਕਰਦੇ ਹਨ।
ਮਾਨਯੋਗ ਮੁੱਖ ਮੰਤਰੀ ਪੰਜਾਬ ਅ, ਵੱਲੋਂ ਨਸ਼ਿਆਂ ਖਿਲਾਫ ਵਿੱਢੀ ਗਈ ਮੁਹਿੰਮ ਤਹਿਤ ਜਿਹੜਾ ਇੱਕ ਅਭਿਆਨ ਚੱਲ ਰਿਹਾ ਯੁੱਧ ਨਸ਼ਿਆਂ ਵਿਰੁੱਧ ਤਹਿਤ, ਅ, ਮਾਨਯੋਗ ਡੀਜੀਪੀ ਸਾਹਿਬ ਅਤੇ ਸਾਡੇ ਮਾਨਯੋਗ ਡੀਆਈਜੀ ਸਾਹਿਬ ਸਰਦਾਰ ਸਤਿੰਦਰ ਸਿੰਘ ਅਤੇ ਐਸਐਸਪੀ ਸਾਹਿਬ ਸਰਦਾਰ ਮਨਿੰਦਰ ਸਿੰਘ ਦੀਆਂ ਹਦਾਇਤਾਂ ਤੇ ਅੱਜ ਅੰਮ੍ਰਿਤਸਰ ਦਿਹਾਤੀ ਪੁਲਿਸ ਨੂੰ ਬਹੁਤ ਵੱਡੀ ਕਾਮਯਾਬੀ ਮਿਲੀ ਆ। ਜਿਹੜੇ ਐਸਐਚਓ ਘਰਿੰਡਾ ਤੇ ਐਸਐਚਓ ਲੋਪੋਕੇ ਨੇ ਜਿਹੜੀ ਆ ਦੋ ਮੁਕੱਦਮੇ ਦਰਜ ਕੀਤੇ ਆ। ਉਸ ਮੁਕੱਦਮਿਆਂ ਦੇ ਵਿੱਚ ਟੋਟਲ ਜਿਹੜੀ ਹੀਰੋਇਨ ਹੈਗੀ ਆ, ਉਹ ਸੱਤ ਕਿਲੋ ਪੰਜ ਸੌ ਅੱਠ ਗ੍ਰਾਮ ਹੀਰੋਇਨ ਜਿਹੜੀ ਆ ਬਰਾਮਦ ਹੋਈ ਆ ਔਰ ਇਹਦੇ ਵਿੱਚ ਜਿਹੜੇ ਟੋਟਲ ਛੇ ਦੋਸ਼ੀ ਜਿਹੜੇ ਅਸੀਂ ਗ੍ਰਿਫਤਾਰ ਕੀਤੇ ਆ।
ਸਰ, ਕੀ ਕਰਦੇ ਕੀ ਨੇ ਜੀ? ਕੀ ਕਿੱਥੋਂ ਕੀ ਮਾਡਲ ਆਪਰੇਟਿੰਗ ਸੀ ਇਹਦਾ?
ਇਹਦੇ ਜਿਹੜਾ ਦੱਸਣਾ ਵੀ ਜਿਹੜਾ ਮੁੱਖ ਅਫਸਰ ਘਰਿੰਡਾ ਵੱਲੋਂ ਜਿਹੜਾ ਅ, ਪਰਚਾ ਦਰਜ ਕੀਤਾ ਗਿਆ, ਇਹਦੇ ਵਿੱਚ ਦਿਲਬਾਗ ਸਿੰਘ ਉਰਫ ਜੱਜ ਪੁੱਤਰ ਸੇਮਾ ਸਿੰਘ ਤੇ ਅਰਸ਼ਦੀਪ ਸਿੰਘ ਉਰਫ ਅਰਸ਼ ਪੁੱਤਰ ਗੁਰਮੇਜ ਸਿੰਘ, ਇਹ ਪਿੰਡ ਡੱਲੇਕੇ, ਥਾਣਾ ਲੋਪੋਕੇ, ਅਤੇ ਸੈਮੁਅਲ ਮਸੀਹ ਸੈਮ ਪੁੱਤਰ ਜਸਪਾਲ ਸਿੰਘ ਤੇ ਇਹ ਵਾਰਡ ਨੰਬਰ ਛੇ ਫਤਿਹਗੜ ਚੂੜੀਆਂ ਦਾ ਰਹਿਣ ਵਾਲਾ ਜੀ ਇਹ।
ਜੀ।
ਔਰ ਇਹ ਤਿੰਨ ਬੰਦੇ ਜਿਹੜੇ ਹੈਗੇ ਆ, ਇਹ ਪੰਜ ਕਿਲੋ ਹੀਰੋਇਨ ਦੇ ਨਾਲ ਜਿਹੜੀ ਹੈ ਬਰਾਮਦ ਇਹ ਇਹਨਾਂ ਕੋਲੋਂ ਕੀਤੀ ਗਈ ਹੈ।
ਬੀਤੇ ਕੱਲ ਅੰਮ੍ਰਿਤਸਰ ਘਰਿੰਡਾ ਪੁਲਿਸ ਵੱਲੋਂ ਤਿੰਨ ਨਸ਼ਾ ਤਸਕਰਾਂ ਨੂੰ ਗ੍ਰਿਫਤਾਰ ਕੀਤਾ ਗਿਆ, ਜਿਨ੍ਹਾਂ ਵਿੱਚ ਇੱਕ ਪੁਲਿਸ ਵੱਲੋਂ ਦੱਸਿਆ ਜਾ ਰਿਹਾ ਕਿ ਫਤਿਹਗੜ੍ਹ ਚੂੜੀਆਂ ਦਾ ਸੈਮੂਅਲ ਸੈਮ ਪੁੱਤਰ ਜਸਪਾਲ ਮਸੀਹ, ਵਾਰਡ ਨੰਬਰ ਛੇ ਫਤਿਹਗੜ੍ਹ ਚੂੜੀਆਂ। ਅਸੀਂ ਉਸ ਦੇ ਘਰ ਪਹੁੰਚੇ ਹਾਂ, ਤੁਹਾਨੂੰ ਦਿਖਾਉਂਦੇ ਹਾਂ ਕਿ ਇਹ ਇਸ ਦਾ ਘਰ ਪੁਲ ਫਤਿਹਗੜ੍ਹ ਚੂੜੀਆਂ ਪੁਲਿਸ ਸਟੇਸ਼ਨ ਦੇ ਨਜ਼ਦੀਕ ਹੈ। ਜਦੋਂ ਆਪਾਂ ਬਦੋਵਾਲ ਰੋਡ ਵਾਲੇ ਪਾਸੇ ਨੂੰ ਆਉਂਦੇ ਹਾਂ, ਫਤਿਹਗੜ੍ਹ ਚੂੜੀਆਂ ਤੋਂ ਸਿੱਧਾ ਸਟੇਸ਼ਨ ਵੱਲ ਜਾਈਦਾ ਤਾਂ ਉਹਨਾਂ ਦਾ ਨੁੱਕਰ ਵਿੱਚ ਐਸ ਡੀ ਸਕੂਲ ਦੀ ਨੁੱਕਰ ਵਿੱਚ ਘਰ ਹੈ, ਯਾਨੀ ਕਿ ਜਿੱਥੇ ਉਹਨਾਂ ਦਾ ਘਰ ਹੈ ਉਸ ਤੋਂ ਕੁਝ ਮੀਟਰ ਦੂਰ ਤੇ ਤੁਹਾਨੂੰ ਦਿਖਾਉਂਦੇ ਕਿ ਉਹ ਪੁਲਿਸ ਸਟੇਸ਼ਨ ਦੀਆਂ ਫਤਿਹਗੜ੍ਹ ਚੂੜੀਆਂ ਦੀਆਂ ਕੰਧਾਂ ਨੇ। ਤੇ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਕਿ ਉਹ ਅੱਤ ਦਾ ਗਰੀਬ ਪਰਿਵਾਰ ਹੈ ਤੇ ਪੁਲਿਸ ਵੱਲੋਂ ਇਹ ਅ, ਖੁਲਾਸਾ ਕੀਤਾ ਗਿਆ ਕਿ ਜੇ ਜਿਹੜਾ ਇਹ ਨੌਜਵਾਨ ਫੜਿਆ ਗਿਆ, ਇਹ ਪੰਜਾਹ ਕਰੋੜ ਦੀ ਕੀਮਤ ਦੀ ਜਿਹੜੀ ਹੈਰੋਇਨ, ਸਾਢੇ ਪੰਜ ਛੇ ਕਿਲੋ ਦੀ ਹੈਰੋਇਨ ਜਿਹੜੀ ਆ ਉਹਨਾਂ ਤਿੰਨਾਂ ਕੋਲੋਂ ਬਰਾਮਦ ਹੋਈ ਹੈ। ਤੇ ਇਹ ਆਪਾਂ ਪਹੁੰਚੇ ਆ ਉਹਨਾਂ ਦੇ ਘਰ, ਜਿੱਥੇ ਕਿ ਉਹਨਾਂ ਦਾ ਮਾਂ ਪਿਓ ਜਿਹੜਾ ਵਾ ਉਹ ਇਸ ਵੇਲੇ ਸਦਮੇ ਵਿੱਚ ਆ ਤੇ ਉਹਨਾਂ ਦਾ ਅਹ, ਗੱਲਬਾਤ ਕਰਦੇ ਆ ਪਰਿਵਾਰ ਨਾਲ ਕਿ ਉਹ ਬੰਦਾ ਦਾ ਬੱਚਾ ਪਹਿਲਾਂ ਵੀ ਅਹ, ਇਸ ਅਲਾਮਤ ਵਿੱਚ ਹੈਗਾ ਸੀ ਜਾਂ ਨਹੀਂ। ਆ ਤੁਹਾਨੂੰ ਦਿਖਾਉਂਦੇ ਆ ਕਿ ਇਹ ਪਰਿਵਾਰ ਜਿਹੜਾ ਸਦਮੇ ਵਿੱਚ ਆ, ਮਹਿੰਗਾਈ ਵਿੱਚ ਡੁੱਬਾ ਹੈ, ਦੁਖਦਾਈ ਵਿੱਚ, ਅਹ, ਸਦਮੇ ਵਿੱਚ ਹੈ ਕਿ ਉਹ ਉਹਨਾਂ ਦਾ ਕਹਿਣਾ ਹੈ, ਸਾਡੇ ਬੱਚਾ ਜਿਹੜਾ ਸੀਗਾ ਪਹਿਲਾਂ ਨਸ਼ਾ ਨਹੀਂ ਸੀ ਕਰਦਾ। ਉਹਨਾਂ ਨੂੰ ਇੱਕ ਰਾਤ ਕੋਈ ਫੋਨ ਆਉਂਦਾ ਜਨਮ ਦਿਨ ਵਾਸਤੇ, ਪਾਰਟੀ ਵਾਸਤੇ, ਉਹ ਉੱਥੇ ਜਾਂਦਾ, ਉੱਥੋਂ ਇੱਕ ਫੋਨ ਆਉਂਦਾ, ਉੱਥੋਂ ਬੱਚਾ ਕਿਸੇ ਦੇ ਨਾਲ ਚਲੇ ਜਾਂਦਾ ਤੇ ਬਾਅਦ ਵਿੱਚ ਘਰ ਨਹੀਂ ਆਉਂਦਾ। ਪਰਸੋਂ ਬੱਚਾ ਗਿਆ ਹੈ। ਆਹ ਦੇਖੋ, ਅੱਤ ਦਾ ਗਰੀਬ ਪਰਿਵਾਰ ਹੈ, ਜਿਨ੍ਹਾਂ ਦੇ ਤੁਹਾਨੂੰ ਦਿਖਾਉਂਦੇ ਕਿ ਉਹਨਾਂ ਦੇ ਅ, ਦਰਵਾਜ਼ੇ ਵੀ ਨਹੀਂ ਲੱਗੇ ਕਮਰਿਆਂ ਨੂੰ, ਅ, ਬਿਨਾਂ ਦਰਵਾਜ਼ਿਆਂ ਤੋਂ ਇਹ ਕਮਰੇ ਨੇ ਤੇ ਅ, ਅੰਦਰ ਦੀ ਕੰਡੀਸ਼ਨ ਤੁਹਾਨੂੰ ਦਿਖਾਉਣੇ ਆ।
ਇਹ ਘਰ ਦੀ ਅੰ- ਅੰਦਰ ਦੀ ਕੰਡੀਸ਼ਨ ਹੈ ਕਿ ਗਰੀਬ ਪਰਿਵਾਰ ਦੀ, ਜਿਸ ਇਸ ਪਰਿਵਾਰ ਦੇ ਬੱਚੇ ਦੇ ਉੱਪਰ ਸੈਮੂਅਲ ਸੈਮ ਤੇ ਪੁਲਿਸ ਨੇ ਖੁਲਾਸਾ ਕੀਤਾ ਕਿ ਪੰਜਾਹ ਕਰੋੜ ਦੇ ਕਰੀਬ ਜਿਹੜੀ ਹੈ ਹੈਰੋਇਨ ਫੜੀ ਗਈ ਹੈ। ਪਰਿਵਾਰ ਦਾ ਕਹਿਣਾ ਕਿ ਅਗਰ ਬੱਚਾ ਇਹ ਕੰਮ ਕਰਦਾ ਤੇ ਉਹ ਇਹ ਮਹਿਲਾਂ ਵਿੱਚ ਹੁੰਦੇ, ਨਾ ਕਿ ਇਹ ਅਜਿਹੇ ਘਰ ਵਿੱਚ ਹੁੰਦੇ ਜਿੱਥੇ ਕਿ ਇਹ, ਕਮਰਿਆਂ ਨੂੰ ਦਰਵਾਜ਼ੇ ਵੀ ਨਹੀਂ ਲੱਗੇ ਹੋਏ। ਇਹ ਦੋ ਕਮਰੇ ਨੇ ਪਰਿਵਾਰ ਦੇ ਘਰ। ਲੜਕੇ ਦੇ ਮਾਤਾ ਪਿਤਾ ਜਸਪਾਲ ਮਸੀਹ ਅਤੇ ਉਸਦੀ ਮਾਤਾ ਦਾ ਕਹਿਣਾ ਹੈ ਕਿ ਉਹ ਦਿਹਾੜੀ ਲਿਆ ਕੇ ਆਪਣੇ ਘਰ ਦਾ ਗੁਜ਼ਾਰਾ ਕਰਦੇ ਨੇ ਤੇ ਉਹਨਾਂ ਦੇ ਬੱਚੇ ਨੂੰ ਵਰਗਲਾ ਕੇ ਕੋਈ ਲੈ ਗਿਆ ਤੇ ਉਹਨਾਂ ਨੂੰ ਖਬਰਾਂ ਤੋਂ ਹੀ ਪਤਾ ਲੱਗਾ ਕਿ ਉਹਨਾਂ ਦਾ ਬੱਚਾ ਅੰਮ੍ਰਿਤਸਰ ਪੁਲਿਸ ਨੇ ਗ੍ਰਿਫਤਾਰ ਕੀਤਾ ਹੋਇਆ। ਤੇ ਗੱਲਬਾਤ ਕਰਦੇ ਹਾਂ ਪਰਿਵਾਰਕ ਮੈਂਬਰਾਂ ਨਾਲ।
ਹਾਂਜੀ, ਤੁਹਾਡਾ ਕੀ ਨਾਂ ਹੈ?
ਰਾਜੀ।
ਤੇ ਤੁਹਾਡਾ ਬੇਟਾ ਸੀਗਾ ਅਹ, ਸੈਮ?
ਹਾਂਜੀ। ਹਾਂਜੀ।
ਤੇ ਉਹਦੇ ਤੇ ਕੱਲ ਖਬਰ ਆ ਰਹੀ ਸੀ ਕਿ ਉਹਦੇ ਕੋਲ ਬੜੀ ਵੱਡੀ ਮਾਤਰਾ ਵਿੱਚ ਕਰੋੜਾਂ ਰੁਪਿਆ ਦਾ ਜਿਹੜਾ ਵਾ ਸਮਾਨ ਫੜਿਆ ਗਿਆ। ਕੀ ਇੱਥੇ ਕਿੱਦਣ ਦਾ ਘਰੋਂ ਗਿਆ ਸੀ?
ਇਹ ਪਰਸੋਂ ਗਿਆ ਘਰੋਂ, ਕਹਿੰਦਾ ਮੈਂ ਜਨਮ ਦਿਨ ਤੇ ਚੱਲਿਆ ਵਾਂ। ਜਨਮ ਦਿਨ ਤੇ ਗਿਆ, ਮੁੜ ਕੇ ਘਰ ਨਹੀਂ ਆਇਆ। ਅਸੀਂ ਉਡੀਕਦੇ ਰਹੇ ਵੀ ਆਇਆ ਨਹੀਂ, ਆਇਆ ਨਹੀਂ। ਪਤਾ ਨਹੀਂ ਵੀ ਕਿਹੜੇ ਝਾਂਸੇ 'ਚ ਆ ਕੇ ਤੇ ਕਿੱਥੇ ਚਲ ਗਿਆ ਤੇ ਕਿੱਥੇ ਨਹੀਂ, ਸਾਨੂੰ ਤਾਂ ਪਤਾ ਨਹੀਂ ਲੱਗਾ ਕੋਈ। ਤੇ ਮਾੜਾ ਮੋਟਾ ਅਸੀਂ ਤਾਂ ਕਰਜ਼ਾ ਚੁੱਕ ਕੇ ਤੇ ਘਰ ਘੁਰ ਬਣਾਇਆ। ਸਾਡੇ ਤੇ ਵਿਆਜੀ ਪੈਸੇ ਦੇਣ ਵਾਲੇ ਆ, ਕਿਤੇ ਲੋਨ ਲੈ ਲੈ ਕੇ ਅਸੀਂ ਘਰ ਬਣਾਇਆ। ਵੇਖੋ ਸਾਡੀਆਂ ਲਿਸਟਾਂ ਲਾਉਣ ਵਾਲੀਆਂ ਕਿੰਨੀਆਂ ਕਿੰਨੀਆਂ ਸਾਡੀਆਂ ਲਿਸਟਾਂ, ਜਿਹੜੇ ਪ- ਕਰਜ਼ਾ ਚੁੱਕ ਚੁੱਕ ਕੇ ਤੇ ਫੇਰ ਘਰ ਬਣਾਇਆ। ਸਾਨੂੰ ਤਾਂ ਪਤਾ ਵੀ ਨਹੀਂ ਇਹ ਕਿਹੜੇ ਕੰਮਾਂ 'ਚ ਰੁੱਝਿਆ ਪਿਆ ਵਾ, ਕਿੰਨੇ ਸੱਦ ਲਿਆ, ਕਿਹੜਾ ਦੁਸ਼ਮਣ ਬਣ ਗਿਆ ਸਾਡਾ। ਅਸੀਂ ਤੇ ਆਹ ਕੰਮ ਬਸ ਕੀ ਕੀਤੇ ਆ, ਮਿਹਨਤ ਦੇ ਨਾਲ ਅਸੀਂ ਤੇ ਡੇ ਆ ਕੰਮ ਕਰੀਦਾ ਲੋਕਾਂ ਦਾ ਘਰਾਂ ਦਾ, ਪੋਚੇ ਲਾਈਦੇ ਆ, ਦਿਹਾੜੀ ਜਾਂਦਾ ਵਾ, ਦਿਹਾੜੀ ਕਰਕੇ ਆਉਂਦਾ, ਫੇਰ ਅਸੀਂ ਰੋਟੀ ਰਾਤ ਨੂੰ ਬਣਾਉਂਦੇ ਆ। ਸਾਨੂੰ ਤੇ ਇਹਨਾਂ ਰਾਵਾਂ ਦਾ ਪਤਾ ਵੀ ਨਹੀਂ ਆ ਵੀ ਕਿਹੜੇ ਰਾਹ ਡਿਆ ਵਾ।
ਕੀ ਨਾਂ ਕੀ ਇਹਦਾ?
ਸਮ
ਤੇ ਇਹ ਪਹਿਲਾਂ ਵੀ ਕੋਈ ਇਹੋ ਜਿਹਾ ਇੱਧਰ ਤੇ ਹੈਗਾ ਸੀਗਾ ਤੇ ਤੁਹਾਨੂੰ ਵੀ ਨਸ਼ੇ ਨੁਸ਼ੇ ਵਾਲੇ ਚੱਕਰ 'ਚ ਹੈਗਾ ਸੀ?
ਨਾ।
ਪਤਾ ਲੱਗ ਪਤਾ ਕਿ ਕਿਹਦੇ ਨਾਲ ਗਿਆ ਸੀ?
ਨਹੀਂ, ਸਾਨੂੰ ਨਹੀਂ ਪਤਾ ਕਿਹਦੇ ਨਾਲ ਗਿਆ ਵਾ।
ਹੂੰ।
ਸਾਨੂੰ ਤਾਂ ਜਨਮ ਦਿਨ ਹੀ ਦੱਸ ਕੇ ਗਿਆ ਸੀ ਵੀ ਮੈਂ ਜਨਮ ਦਿਨ ਤੇ ਚੱਲਿਆ ਸੀ। ਸਗੋਂ ਦੋਵੇਂ ਜਣੇ ਗੁੱਸੇ ਹੋਣ ਡੇ ਵੀ ਪੁੱਤ ਲੰਮੇ ਪੈ, ਹਨੇਰਾ ਵਾ, ਸਮਾਂ ਨਹੀਂ ਚੰਗਾ। ਕਹਿੰਦਾ ਨਹੀਂ, ਮੈਂ ਜਨਮ ਦਿਨ ਵੇਖ ਕੇ ਤੇ ਆ ਜਾਣਾ ਹੁਣੇ।
ਇਹ ਸ਼ਾਮੀ ਗਿਆ?
ਹਾਂਜੀ।
ਕਿੰਨੇ ਕੁ ਵਜੇ?
ਨੌ ਕੁ ਵਜੇ ਗਿਆ ਜੇ ਘਰੋਂ।
ਰਾਤ ਨੂੰ?
ਹਾਂਜੀ।
ਇਹ ਵਿਆਹ ਕਿ ਕੁਆਰਾ?
ਕੁਆਰਾ ਹੀ ਜੇ।
ਤੇ ਕਿੰਨ- ਕਿੰਨੇ ਕੁ ਸਾਲ ਹੈ ਉਮਰ?
ਵੀਹ ਕੁ ਸਾਲ ਹੀ ਆ, ਵੀਹ ਸਾਲ ਦਾ ਹੀ ਆ।
ਤੇ ਕੋਈ ਇਹਦੇ ਇੱਥੇ ਯਾਰ ਦੋਸਤ ਸੀ ਜਿਹਨੇ ਸੱਦਿਆ ਕਿ ਬਾਹਰੋਂ ਸੀਗਾ ਕੋਈ?
ਬਾਹਰੋਂ ਹੀ ਕੋਈ ਸੱਦਿਆ ਕਿਸੇ ਨੇ ਫੋਨ ਕਰਕੇ।
ਤੇ ਤੁਹਾਨੂੰ ਕਦੋਂ ਪਤਾ ਲੱਗਾ ਵੀ ਇਹ?
ਸਾਨੂੰ ਤਾਂ ਪਤਾ ਲੱਗਾ ਵੀ ਖਬਰ ਹੀ ਆਈ ਤੇ ਫੇਰ ਪਤਾ ਲੱਗਾ ਜਾਂ।
ਕੋਈ ਪੁਲਿਸ ਵਾਲੇ ਵੀ ਆਏ ਇੱਥੇ?
ਨਾ।
ਨਹੀਂ, ਕੋਈ ਨਹੀਂ।
ਪੁਲਿਸ ਵਾਲੇ ਨਹੀਂ ਆਏ ਕੋਈ।
ਤੇ ਤੁਹਾਨੂੰ ਖਬਰ ਤੋਂ ਹੀ ਲੱਗਾ?
ਹਾਂਜੀ।
ਬੇਟਾ ਹੈ ਆਹ ਸਾਡਾ ਘਰ ਜੀ।
ਅਜੇ ਕਰਜ਼ਾ ਦੇਣਾ ਹਲੇ। ਸਾਨੂੰ ਨਹੀਂ ਪਤਾ ਮੰਨ ਲਓ ਕਿ ਉਦੋਂ ਜਦੋਂ ਇਹ ਗਿਆ ਹੈਗਾ ਤੇ ਰਾਤ ਗਿਆ ਜੇ। ਸੈਮ ਇਹਦਾ ਨਾਂ ਹੈ। ਜਨਮ ਦਿਨ ਤੇ ਗਿਆ ਜੇ, ਪਤਾ ਨਹੀਂ ਹੁਣ ਕਿਹੜੇ ਪਿੰਡ ਗਿਆ, ਕਿਹੜੇ ਪਿੰਡ ਨਹੀਂ ਗਿਆ। ਇਹਨਾਂ ਫੋਨ ਕੀਤਾ ਸੀ ਇਹਨਾਂ ਵੀ ਸਾਨੂੰ ਮੰਨ ਲਓ ਸਾਡੇ ਨਾਲ ਚੱਲ।
ਬੇਟੇ ਤੁਹਾਡੇ ਨੂੰ?
ਹਾਂਜੀ।
ਅੱਛਾ, ਕਿਸੇ ਦਾ ਫੋਨ ਆਇਆ?
ਹਾਂਜੀ।
ਅੱਛਾ।
ਬਾੜੇ ਦੇ।
ਹੂੰ।
ਤੇ ਬਾਅਦ ਦਾ ਨਹੀਂ ਸਾਨੂੰ ਪਤਾ ਵੀ ਮਤਲਬ ਕੀ ਬਣਿਆ, ਕੀ ਨਹੀਂ ਬਣਿਆ। ਹਾਂ, ਹਾਂਜੀ, ਇਹੀ ਖਬਰ ਸੁਣੀ ਹੈਗੀ ਵੀ ਜਦੋਂ ਨਿਊਜ਼ ਆਈ ਹੈਗੀ।
ਨਸ਼ਾ ਨਸ਼ਾ ਕਰਦਾ ਸੀ?
ਨਹੀਂ, ਨਸ਼ਾ ਨਹੀਂ ਕਰਦਾ ਕੋਈ। ਹਾਂਜੀ।
ਠੀਕ।
ਸਾਰੀਆਂ ਹਾਲੇ ਮਤਲਬ ਅਸੀਂ ਤਾਰਨ ਲਈ ਕੋਈ ਤਾਰ ਨਹੀਂ ਹਾਲੇ।
ਇਹ ਮਕਾਨ ਬਣਾਉਣ ਲਈ ਲਿਆ ਤੁਸੀਂ ਘਰ?
ਹਾਂਜੀ ਹਾਂਜੀ।
ਸਰ, ਵਾਰਡ ਨੰਬਰ ਛੇ, ਨੀਅਰ ਥਾਣਾ, ਬੈਕ ਸਾਈਡ ਸਾਡਾ ਘਰ ਹੈ ਜੀ ਤੇ ਫਤਿਹਗੜ ਚੂੜੀਆਂ। ਇਹ ਇੱਦਾਂ ਹੋਇਆ ਜੀ, ਸਾਡਾ ਸੈਮੂਅਲ ਮੁੰਡਾ ਜਿਹੜਾ ਸੀਗਾ ਉਹ ਪਰਸੋਂ ਗਿਆ ਸੀਗਾ, ਇੱਕ ਇਹਨੂੰ ਕਿਸੇ ਨੇ ਇਨਵੀਟੇਸ਼ਨ ਕੀਤਾ ਸੀ ਬਰਥਡੇ ਦਾ, ਉਹ ਬਰਥਡੇ 'ਤੇ ਗਿਆ ਸੀਗਾ। ਉਸ ਤੋਂ ਬਾਅਦ ਇਹਨੂੰ ਅਹ, ਪਤਾ ਨਹੀਂ ਕਿਸ ਦਾ ਫੋਨ ਆਇਆ ਜਾਂ ਕਿੱਦਾਂ, ਸਾਨੂੰ ਪਤਾ ਕੁਛ ਨਹੀਂ। ਅਤੇ ਇੱਕ ਸਾਨੂੰ ਖਬਰ ਜਦੋਂ ਮਿਲੀ ਹੈ ਨਾ, ਨਿਊਜ਼ ਅਸੀਂ ਦੇਖੀ ਆ, ਅੱਜ ਅਸੀਂ ਨਿਊਜ਼ ਦੇਖੀ, ਸਾਨੂੰ ਪਤਾ ਲੱਗਿਆ ਕਿ ਸਾਡਾ ਮੁੰਡਾ ਫੜ ਹੋ ਗਿਆ। ਅਤੇ ਬਾਕੀ ਆਹ ਦੇਖ ਲਓ ਜੀ, ਕਰਜ਼ਿਆਂ ਨਾਲ ਘਰ ਬਣਾਇਆ ਹੋਇਆ ਜੀ, ਆਹ ਦੇਖੋ। ਅਤੇ ਬਾਕੀ ਕੋਈ ਹਾਲਾਤ, ਕੋਈ ਸਿਚੁਏਸ਼ਨ ਜਿਹੜੀ ਇੰਨੀ ਕੁ ਮਾੜੀ ਆ ਨਾ ਇਸ ਘਰ ਦੀ, ਹਿਸਾਬ ਕੋਈ ਨਹੀਂ। ਆਹ ਤੁਸੀਂ ਦੇਖ ਸਕਦੇ ਹੋ ਘਰ ਦੇਖੋ ਵੀ ਅਹ, ਕਿੱਦਾਂ ਦਾ ਬਣਿਆ ਹੋਇਆ। ਅਤੇ ਜੇ ਅਸੀਂ ਐਡੇ ਵੱਡੇ ਤਸਕਰ ਹੁੰਦੇ ਤਾਂ ਅਸੀਂ ਤਾਂ ਮਹਿਲ ਛੱਡ ਕੇ ਬਹਿ ਜਾਣਾ ਸੀਗਾ। ਅਤੇ ਇਹ ਵੇਖੋ ਜੀ, ਕਿਸੇ ਦੀ ਰੰਜਿਸ਼ ਸਾਜ਼ਿਸ਼ ਹੈਗੀ ਆ ਜੀ, ਇਹ ਸਾਨੂੰ ਕੋਈ ਜ਼ਿਆਦਾ ਕਰ ਰਿਹਾ ਜੀ। ਬਾਕੀ ਜੇ ਸਾਡੀ ਪ- ਪੰਜਾਬ ਸਰਕਾਰ ਅੱਗੇ ਇਹੋ ਬੇਨਤੀ ਆ ਵੀ ਸਾਡੇ 'ਤੇ ਕੋਈ ਵੀ ਕੋਈ ਐਲੀਗੇਸ਼ਨ ਇੱਦਾਂ ਦਾ ਨਾ ਲਾਇਆ ਜਾਏ। ਬਾਕੀ ਜੇ ਕੋਈ ਵੀ ਤੁਸੀਂ ਤਫਤੀਸ਼ ਕਰਨੀ ਆ, ਤੁਸੀਂ ਮੋਸਟ welcome, ਤੁਸੀਂ ਕਰ ਸਕਦੇ ਹੋ। ਬਾਕੀ ਧੰਨਵਾਦ ਸੁਣਨ ਵਾਲਿਆਂ ਦਾ, ਧੰਨਵਾਦ ਪੰਜਾਬ ਸਰਕਾਰ। ਇਹ ਸਾਡਾ ਜਿਹੜਾ ਸੈਮੂਅਲ ਮੁੰਡਾ ਆ, ਉਹ ਇਹੋ ਜਿਹੇ ਕੰਮਾਂ 'ਚ ਨਹੀਂ ਆ, ਨਾ ਉਹਦੇ 'ਤੇ ਕੋਈ ਕੋਈ ਪਹਿਲੋਂ ਕੋਈ ਐਫ ਆਈ ਆਰ ਦਰਜ ਹੈ। ਅਤੇ ਉਹ ਵਿਚਾਰਾ ਭੋਲਾ ਵਿਚਾਰਾ ਹੈਗਾ ਆ, ਵੀਹ ਸਾਲ ਉਹਦੀ ਉਮਰ ਆ। ਇੱਥੇ ਕੋਈ ਵੀ ਨਹੀਂ ਕਹਿ ਸਕਦਾ ਉਹਨੂੰ ਕਿ ਇਹ ਬੰਦਾ ਜਾਂ ਇੱਦਾਂ ਦਾ ਸੀਗਾ ਜਾਂ ਨਸ਼ਿਆਂ ਦੇ ਵਿੱਚ ਸੀ ਜਾਂ ਪਹਿਲੋਂ ਕਿੱਦਾਂ ਸੀਗਾ। ਅਤੇ ਸਾਡੀ ਪੰਜਾਬ ਪੁਲਿਸ ਅੱਗੇ ਬੇਨਤੀ ਹੈ ਕਿ ਉਸ ਬੱਚੇ ਨੂੰ ਬਚਾਇਆ ਜਾਵੇ, ਵੀਹ ਸਾਲ ਉਹਦੀ ਉਮਰ ਹੈ। ਅਤੇ ਬਾਕੀ ਗੱਲ ਇੱਦਾਂ ਆ ਵੀ ਜੇ ਸਾਨੂੰ ਪੁ- ਪੰਜਾਬ ਪੁਲਿਸ ਨੂੰ ਵੀ ਬੇਨਤੀ ਇਹੋ ਹੀ ਆ ਵੀ ਆ ਕੇ ਤੁਸੀਂ ਘਰ ਇਨਕੁਆਇਰੀ ਵੀ ਕਰ ਸਕਦੇ ਹੋ, ਕੋਈ ਥਾਣਾ ਸਾਡੇ ਕੋਲ ਹੈ। ਬਾਕੀ ਇੱਦਾਂ ਦੀ ਕੋਈ ਗੱਲ ਜੇ ਵੇਖੋ, ਥਾਣਾ ਸਾਡੇ ਕੋਲ, ਨਾਲੇ ਮਜ਼ਦੂਰੀ ਕਰਦੇ, ਦਿਹਾੜੀ ਦੱਪੇ ਵਾਲੇ ਸਾਰੇ ਬੰਦੇ ਆ ਇਹ, ਅਤੇ ਕੋਈ ਇੱਦਾਂ ਦਾ ਵੀ ਹੈ ਨਹੀਂ ਗਾ। ਬਾਕੀ ਸਾਡੇ ਬੱਚੇ ਨੂੰ ਫਸਾਇਆ ਗਿਆ ਆ, ਤੋ ਬੇਨਤੀ ਇਹੋ ਹੀ ਆ ਪੰਜਾਬ ਪੁਲਿਸ ਅੱਗੇ ਵੀ ਵੀ ਧੱਕਾ ਨਾ ਹੋਵੇ ਸਾਡੇ ਬੱਚੇ ਨਾਲ।